ਅੱਜ ਤੁਹਾਨੂੰ ਸੱਜਣੋ ਲੜਾਕੂ ਜਹਾਜ਼ ਵਰਗਾ ਘੋੜਾ ਵਿਖਾਉਣ ਲੱਗੇ ਆਂ, ਪਰ ਘੋੜਾ ਵਿਖਾਉਣ ਤੋਂ ਪਹਿਲਾਂ ਮੇਰਾ ਚਿੱਤ ਕੀਤਾ ਵੀ ਮੈਂ ਤੁਹਾਨੂੰ ਘੋੜੇ ਦੇ ਬੱਚਿਆਂ ਤੇ ਝਾਤ ਮਰਾਦਾਂ। ਆ ਸੋਹਣੇ ਰਿਜ਼ਲਟ ਆ ਗਏ ਆ, ਪੰਜ ਰਿਜ਼ਲਟ ਆਏ ਆ। ਪੰਜਾਂ ਦੇ ਵਿੱਚੋਂ ਤਿੰਨ ਵਛੇਰੀਆਂ ਤੇ ਦੋ ਵਛੇਰੇ ਆਏ ਆ ਤੇ ਮੱਥੇ ਪਟਾ, ਬਹੁਤ ਸੋਹਣੀ ਮਾਰਕਿੰਗ ਆਉਂਦੀ ਹੈ। ਤਿੰਨ ਬੱਚਿਆਂ ਦੇ ਮੱਥੇ ਪਟਾ ਹੈ ਤੇ ਦੋ ਬੱਚਿਆਂ ਦੇ ਮੱਥੇ ਫੁੱਲ ਆਏ ਹੈ। ਤੁਸੀਂ ਕੱਲਾ ਕੱਲਾ ਬੱਚਾ ਆਪਣੇ ਸਕੈਨਰਾਂ ਥਾਣੀ ਕੱਢੀ ਚੱਲਿਓ। ਬਾਕੀ ਬੱਚੇ ਬਹੁਤ ਸੋਹਣੇ ਆਏ ਆ, ਪਿੱਠ ਪੁੜੇ ਦੇ ਬਹੁਤ ਚੰਗੇ ਆਏ ਆ। ਧੌਣਾਂ ਵੇਖੋ ਬੱਚਿਆਂ ਦੀਆਂ ਕਿੱਡੀਆਂ ਕਿੱਡੀਆਂ, ਛਾਤੀ ਬਾ ਕਮਾਲ ਹੈ, ਪੌੜਾਂ ਤੋਂ ਲੈ ਕੇ ਕੰਨਾਂ ਤੱਕ ਬਹੁਤ ਬਾ ਕਮਾਲ ਬੱਚੇ ਆਏ ਆ। ਸਾਰੇ ਮੇਰੇ ਭਰਾ ਚੰਗੀ ਤਰ੍ਹਾਂ ਤੁਸੀਂ ਝਾਂਤ ਮਾਰੀ ਚੱਲਿਓ। ਬਾਕੀ ਵੀਡੀਓ ਦੇ ਵਿੱਚ ਜਦੋਂ ਅਸੀਂ ਵੀਡੀਓ ਸ਼ੂਟ ਕੀਤੀ ਸੀ, ਆਹ ਤਿੰਨ ਬੱਚੇ ਇੱਕ ਹੀ ਫਰੇਮ 'ਚ ਮੈਂ ਐਡ ਕਰਤੇ, ਇਹਨਾਂ ਦੇ ਵੀ ਝਾਂਤ ਮਾਰ ਲਓ। ਜਦੋਂ ਅਸੀਂ ਵੀਡੀਓ ਸ਼ੂਟ ਕੀਤੀ ਸੀ, ਭਰਾਵਾਂ ਨੇ ਚਾਰ ਬੱਚਿਆਂ ਦਾ ਵੇਰਵਾ ਦਿੱਤਾ ਸੀ, ਪਰ ਵੀਡੀਓ ਨੂੰ 10 ਦਿਨ ਹੋ ਗਏ ਕੀਤੀ ਨੂੰ, ਹਫਤਾ ਹੋ ਗਿਆ ਤੇ ਇੱਕ ਬੱਚਾ ਹੁਣ ਥੋੜੇ ਦਿਨ ਹੋਏ ਪਹਿਲਾਂ ਆਏ ਨੂੰ, ਯਾਨੀ ਕਿ ਉਦੋਂ ਚਾਰ ਸੀ ਤੇ ਹੁਣ ਪੰਜ ਬੱਚੇ। ਤੁਹਾਨੂੰ ਮੈਂ ਇਸ ਕਰਕੇ ਦੱਸ ਰਿਹਾ ਵੀ ਵੀਡੀਓ ਦੇ ਵਿੱਚ ਭਰਾਵਾਂ ਨੇ ਚਾਰ ਬੱਚੇ ਦੱਸਣੇ ਆ। ਆ ਆ ਗਿਆ ਘੋੜੇ ਦਾ ਕੰਨ ਵੇਖੋ ਪਹਿਲਾਂ, ਬਣਾਉਂਦਾ ਹੈ ਨਾ ਦਿਲ, ਇੱਥੋਂ ਚਿੱਤ ਕਰਦਾ ਹੈ ਵੀ ਰੂਹ 'ਚ ਵਿਸਰ ਜਾਂਦਾ, ਜੀ ਕਰਦਾ ਵੀ ਯਾਰ ਬੰਦਾ ਦੇਖੀ ਜਾਵੇ। ਤੇ ਆਹ ਦੇਖੋ ਸੋਹਣਾ ਸੁਨੱਖਾ ਘੋੜਾ। ਇਹ ਸੱਜਣੋ ਘੋੜੇ ਦਾ ਨਾਂ ਹੈਗਾ ਸਮਰਾਜ ਤੇ ਫੇਮਸ ਘੋੜਾ ਹੋਇਆ ਹੈ ਸ਼ਿਵਰਾਜ, ਉਹ ਘੋੜੇ ਦਾ ਪੁੱਤ ਹੈ। ਰਤਨਾਕਰ ਲਾਈਨ ਆ ਗਈ। ਤੇ ਮਾਂ ਦੀ ਗੱਲ ਕਰਾਂ ਤੇ ਉਹ ਵੀ ਫੇਮਸ ਘੋੜੀ ਲక్ష్ਮੀ ਹੈ, ਪਾਥਰੀ ਲਾਈਨ ਦੀ, ਰਾਜ ਤਿਲਕ ਇਹਦਾ ਨਾਨਾ ਹੈ ਸੱਜਣੋ। ਤੇ ਇੱਕ ਬਹੁਤ ਹੀ ਬਾਕਮਾਲ ਘੋੜਾ ਹੋਇਆ, ਪੁਰਾਣੇ ਸੱਜਣ ਸਾਰੇ ਚੰਗੀ ਤਰ੍ਹਾਂ ਜਾਣਦੇ ਹੋਣਗੇ, ਅਬੂ ਰਾਜ ਕਲੰਦਰੀ, ਉਹ ਇਹਦਾ ਪੜਨਾਨਾ ਹੈ ਸੱਜਣੋ। ਯਾਨੀ ਕਿ ਖਾਨਦਾਨ ਦੋਵੇਂ ਪਾਸਿਓਂ ਧੁੱਕੀ ਕੱਢੀ ਆਉਂਦੇ ਆ। ਬਹੁਤ ਹੀ ਬਾਕਮਾਲ ਖੂਨ ਦੌੜਦਾ ਇਹਦੀਆਂ ਨਾੜਾਂ ਦੇ ਵਿੱਚ, ਤਾਂ ਹੀ ਇਹਦੇ ਇੰਨੇ ਚੰਗੇ ਰਿਜ਼ਲਟ ਆ ਰਹੇ ਆ। ਤੁਸੀਂ ਵੀ ਸੋਚ ਰਹੇ ਸੀ ਕਿ ਭਾਈ ਘੋੜੀ ਭਰਾਉਣੀ ਹੈ, ਪਸੰਦ ਨਹੀਂ ਆ ਰਿਹਾ, ਗੰਨਿਆਂ ਚੋਂ ਗੰਨਾ ਕਹਿੰਦੇ ਵੀ ਚਿਣਨਾ ਔਖਾ ਹੁੰਦਾ, ਪਰ ਇਹ ਵੀ ਆਪਣੇ ਭਰਾਵਾਂ ਦਾ ਇੱਕ ਘੋੜਾ ਹੈ। ਇਹਨਾਂ ਦਾ ਪਿੰਡ ਹੈਗਾ ਹੈ ਕਿਲੀ ਗਾਂਦਰਾ ਤੇ ਜ਼ਿਲ੍ਹਾ ਪੈ ਜਾਂਦਾ ਜੀ ਮੋਗਾ। ਤੇ ਨੰਬਰ ਮੈਂ ਭਰਾਵਾਂ ਦਾ ਵਿੱਚ ਦੇਤਾ, ਤੁਸੀਂ ਭਰਾਵਾਂ ਤੋਂ ਇਦਾਂ ਦੇ ਖੂਬਸੂਰਤ ਰਿਜ਼ਲਟ ਲੈਣੇ ਆ ਤੇ ਬਾਈਆਂ ਨੂੰ ਬੇਚਿੰਤ ਹੋ ਕੇ ਫੋਨ ਕਰ ਸਕਦੇ ਹੋ। ਬਾਕੀ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਪੁੱਛ ਲੈਣੀ ਹੈ। ਹਜੇ ਕਹਿ ਦਈਏ ਵੀ ਨਵੀਂ ਉਮਰ ਦਾ ਵਛੇਰਾ ਹੀ ਹੈ, ਉਮਰ ਹਜੇ 40 ਮਹੀਨੇ ਤੇ 21 ਦਿਨ ਉਮਰ ਹੋਈ ਹੈ। ਤੇ ਬੱਚੇ ਮੈਂ ਤੁਹਾਨੂੰ ਵਿਖਾ ਤੇ। ਬਾਕੀ ਇੱਕ ਗੱਲ ਵੀਰਿਆਂ ਨੇ ਸਪੈਸ਼ਲ ਕਹਿਣ ਨੂੰ ਕਹੀ ਹੈ ਸੱਜਣੋ ਕਿ ਘੋੜੀ ਜਦੋਂ ਤੁਸੀਂ ਲੈ ਕੇ ਆਉਂਦੇ ਹੋ ਮੀਟਿੰਗ ਵਾਸਤੇ, ਜੇ ਘੋੜੀ ਮੰਨ ਲਓ 2-3 ਮਹੀਨਿਆਂ 'ਚ ਖਾਲੀ ਚਲੇ ਜਾਂਦੀ ਹੈ ਤੇ 3-4 ਮਹੀਨਿਆਂ ਦੇ ਵਿੱਚ ਤੁਸੀਂ ਉਹਨਾਂ ਨੂੰ ਦੁਬਾਰਾ ਦੱਸ ਕੇ ਉਸੇ ਫੀਸ ਦੇ ਵਿੱਚ ਗੱਭਣ ਕਰਵਾ ਸਕਦੇ ਹੋ। ਸ਼ਰਤ ਇਹ ਹੈ ਕਿ ਘੋੜੀ ਅੰਦਰ ਦੀ ਸਾਫ਼ ਹੋਵੇ। ਘੋੜਾ ਜਿੰਨੀ ਵਾਰ ਬਾਈ ਆਂਦੇ ਛੱਡਣਾ ਪਵੇ, ਅਸੀਂ ਖੁੱਲੇ ਦਿਲ ਨਾਲ ਛੱਡਾਂਗੇ। ਬਾਕੀ ਵੀਡੀਓ ਸ਼ੇਅਰ ਕਰਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਸੱਜਣਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਸਾਜਿਦ ਮੱਲੀ, ਕਾਲੂ ਰਾਮ, ਜਸਵਿੰਦਰ ਸਿੰਘ, ਮੁਹੰਮਦ ਅਲੀ, ਅਜੇ ਪੰਜਾਵਾ, ਕਰਨ ਸਿੱਧੂ, ਸੋਨੀ ਗਰਗ, ਗਗਨ ਸਿੱਧੂ, ਸਾਹਿਬ ਸਿੰਘ ਪੰਨੂ, ਆਕਾਸ਼ ਰਾਜੋਕੇ, ਇੰਦਰਜੀਤ ਚਾਹਲ, ਮਹਿਤਾਬ ਸਿੰਘ, ਕਰਮਜੀਤ ਸੰਧੂ, ਸਤਨਾਮ ਸਿੰਘ, ਸੰਦੀਪ ਕੁਮਾਰ। ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਪੇਜ ਵੇਖ ਰਹੇ ਸਾਰੇ ਭਰਾਵਾਂ ਦਾ, ਸਾਰੇ ਸੂਝਵਾਨ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਜਿਹੜੇ ਦੋਸਤ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਜਿੱਦਾਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਫਾਈਟਰ ਜੈਟ ਜਿਹਨੂੰ ਆਂਦੇ ਆ ਨਾ, ਉਹਦੇ ਵਰਗਾ ਘੋੜਾ ਦਿਖਾ ਕੇ ਹਟਿਆ, ਲੜਾਈ ਵਾਲੇ ਜਹਾਜ਼ ਵਰਗਾ ਘੋੜਾ ਦਿਖਾ ਕੇ ਹਟਿਆ। ਹੁਣ ਲੜਾਈ ਵਾਲੇ ਜਹਾਜ਼ ਵਰਗਾ ਘੋੜਾ ਮੈਂ ਕਿਉਂ ਆਖ ਰਿਹਾ ਇਹਨੂੰ? ਕਿਉਂਕਿ ਜੇ ਤੁਸੀਂ ਇਹਦੀ ਡਿਟੇਲ ਰੀਝ ਨਾਲ ਪੈਰਾਂ ਤੋਂ ਲੈ ਕੇ ਸਿਰ ਤੱਕ ਦੇਖੋਗੇ, ਇਹਦੀ ਕੰਨ ਕਨੌਤੀ ਜਾਂ ਇਹਦਾ ਪਿੱਠ ਪੁੜਾ, ਇਹਦਾ ਬਾਡੀ ਸਟਰਕਚਰ ਦੀ ਗੱਲ ਕਰੀਏ, ਇਹਦੀ ਗਰਦਨ ਦੀ ਗੱਲ ਕਰੀਏ, ਇਹਦੀ ਛਾਤੀ ਦੀ ਗੱਲ ਕਰੀਏ, ਤੇ ਕਿਸੇ ਗੱਲੋਂ ਕੱਟ ਨਹੀਂ ਮਾਰਦਾ। ਬਹੁਤ ਸੋਹਣਾ ਵਛੇਰਾ ਤਿਆਰ ਕੀਤਾ ਭਰਾਵਾਂ ਨੇ। ਤੇ ਵੱਡੀ ਗੱਲ ਸੋਨੇ ਤੇ ਸੁਹਾਗਾ ਇਹ ਹੈ ਕਿ ਬੜੇ ਜ਼ਿਆਦਾ ਚੰਗੇ ਰਿਜ਼ਲਟ ਵੀ ਆ ਗਏ ਆ। ਘੋੜਾ ਅੱਜ ਤੋਂ ਕੋਈ ਸਾਲ ਕੁ ਹੋ ਗਿਆ ਮੇਰੇ ਖਿਆਲ, 10-11 ਮਹੀਨੇ ਪਹਿਲਾਂ ਵੀ ਤੁਹਾਨੂੰ ਵਿਖਾਇਆ ਸੀ, ਉਦੋਂ ਜਸਟ ਟ੍ਰੇਲਰ ਹੀ ਵਿਖਾਇਆ ਸੀ ਤੁਹਾਨੂੰ। ਤੁਸੀਂ ਬਹੁਤ ਮਾਣ ਬਖਸ਼ਿਆ ਉਸ ਵੀਡੀਓ ਨੂੰ, ਬਹੁਤ ਪਿਆਰ ਦਿੱਤਾ ਸੀ ਤੇ ਘੋੜੀਆਂ ਵੀ ਭਰਾਵਾਂ ਤੋਂ ਬਹੁਤ ਸੋਹਣੀਆਂ ਮੇਟ ਹੋਈਆਂ। ਉਸ ਤੋਂ ਬਾਅਦ ਹੁਣ ਰਿਜ਼ਲਟ ਆਏ ਨੇ, ਹੁਣ ਰਿਜ਼ਲਟ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਆ, ਰਿਜ਼ਲਟ ਤੁਹਾਡੀ ਝੋਲੀ 'ਚ ਰੱਖਣ ਲੱਗੇ ਆ। ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਤੁਸੀਂ ਮਾਣ ਸਤਿਕਾਰ ਤੇ ਪਿਆਰ ਇਸ ਘੋੜੇ ਨੂੰ ਦਿੰਦੇ ਰਹੋਗੇ। ਤੇ ਬਾਕੀ ਕਿੰਨੀ ਫੀਸ ਹੈ, ਕਿੰਨੇ ਮਹੀਨੇ ਉਮਰ ਹੈ, ਕਿੰਨੀ ਹਾਈਟ ਹੈ, ਸਾਰੀ ਗੱਲਬਾਤ ਕਰਨ ਦੇ ਲਈ ਆਪਾਂ ਪਹੁੰਚੇ ਹਾਂ ਜੀ ਪਿੰਡ ਕਿਲੀ ਗਾਂਧਰਾ ਤੇ ਜ਼ਿਲ੍ਹਾ ਹੈ ਜੀ ਮੋਗਾ। ਬਾਈ ਆਪਣੇ ਨਾਲ ਮੌਜੂਦ ਹੈ ਬਾਈ ਸੁਖਰਾਜ ਸਿੰਘ ਕੰਗ ਸਾਹਿਬ, ਤੇ ਬਹੁਤ ਧੰਨਵਾਦ ਕਰਦਾ ਮੈਂ, ਸਾਡਾ ਭਰਾ ਇੱਕ ਕੈਨੇਡਾ ਬੈਠਾ ਹੈ ਬਾਈ ਬਲਰਾਜ ਸਿੰਘ, ਤੇ ਉਹਨਾਂ ਦੇ ਛੋਟੇ ਬ੍ਰਦਰ ਬੈਠੇ ਨੇ ਦਿਲਬਾਗ ਸਿੰਘ। ਦੋ ਭਰਾ ਸਾਡੇ ਕੈਨੇਡਾ ਬੈਠੇ ਨੇ ਤੇ ਬਾਈ ਕੰਗ ਸਾਹਿਬ ਆਪ ਇੱਥੇ ਰਹਿੰਦੇ ਨੇ, ਤਿੰਨ ਭਰਾ ਨੇ। ਤੇ ਨਾਲ ਵੱਡੀ ਕਹਿ ਦਈਏ ਵੀ ਹਿੰਮਤ ਮਾਰੀ ਹੈ ਬਾਈ ਗੁਰਜੰਟ ਨੇ, ਜਿਹੜੀ ਕਿ ਇਸ ਟਾਈਮ ਸੇਵਾ ਸੰਭਾਲ ਘੋੜੀਆਂ ਦੀ ਕਰ ਰਿਹਾ ਹੈ, ਨਾਲ ਘੋੜੇ ਦੀ ਵੀ ਸੇਵਾ ਸੰਭਾਲ ਕਰ ਰਿਹਾ। ਸਾਰੀ ਗੱਲਬਾਤ ਡਿਟੇਲ ਨਾਲ ਕਰਨੀ ਆ। ਬਾਕੀ ਸਾਰੇ ਸੱਜਣ ਮਿੱਤਰ ਬੈਠੇ ਨੇ। ਪਹਿਲਾਂ ਕਰਦੇ ਆ ਭਰਾਵਾਂ ਦਾ ਸਵਾਗਤ, ਫਿਰ ਸਾਰੀਆਂ ਗੱਲਾਂ ਬਾਤਾਂ ਡਿਟੇਲ ਨਾਲ ਕਰਦੇ ਆ। ਬਾਈ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੰਗ ਸਾਹਿਬ, ਕਾਇਮ ਹੋ?
ਬਾਈ ਕਿਰਪਾ ਜੀ ਮਾਲਕ ਐ ਪੂਰੀ ਚੜ੍ਹਦੀ
ਚੜ੍ਹਦੀ ਕਲਾ ਚੋ? ਬਾਈ ਘੋੜਾ ਮਾਰਦਾ ਥਾਪੀਆਂ ਤੁਹਾਡਾ ਤੇ ਤੁਹਾਡੀ ਆਵਾਜ਼ ਤੇ ਘੱਟ ਢਿੱਲੀ ਢਿੱਲੀ ਆ, ਇਹ ਕੀ ਚੱਕਰ ਆ? ਅੱਜ ਜ਼ਿਆਦੀ ਖੁਸ਼ੀ ਵੀ ਆ ਕਿ ਥੱਕ ਗਏ ਬਾਈ, ਕੀ ਚੱਕਰ ਆ?
ਕਲਾ। ਬਸ ਐਂ ਲੱਗੇ ਰਹੀਦਾ ਵੀਰ।
ਹਾਂ, ਨਾਲ ਮੈਨੂੰ ਪਤਾ ਲੱਗਾ ਵੀ ਕੰਬਾਈਨਾਂ ਦਾ, ਮਸ਼ੀਨਾਂ ਦਾ ਵੀ ਕੰਮ ਵਧੀਆ ਹਨਾ, ਖੇਤੀਬਾੜੀ ਦਾ ਵੀ ਹੈ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਨਾਲ ਭਰਾ ਜਦੋਂ ਚਾਰ ਘੋੜੀਆਂ ਵਾਲੇ ਬਹਿ ਜਾਂਦੇ ਫਿਰ ਤਾਂ ਕਹਿ ਦਈਏ ਵੀ ਥਕਾਵਟ ਥਕੂਟ ਦਾ ਕੰਗ ਸਾਹਿਬ ਦੂਰ ਹੋ ਜਾਂਦੀ ਹੈ।
ਹਾਂ, ਥਕਾਵਟ ਤਾਂ ਫਿਰ ਦੂਰ ਹੋ ਜਾਂਦੀ ਹੈ।
ਅੱਛਾ ਬਾਈ, ਸ਼ੌਂਕ ਨੂੰ ਕਿੰਨਾ ਟਾਈਮ ਹੋ ਗਿਆ ਕੰਗ ਸਾਹਿਬ, ਕਿੰਨਾ ਕੁ ਟਾਈਮ ਹੋ ਗਿਆ ਘੋੜੇ ਰੱਖਿਆ ਨੂੰ ਜੀ?
ਸ਼ੌਂਕ ਨੂੰ ਆਏ ਆ ਵੀਰ, 4 ਸਾਲ ਹੋ ਗਏ ਸਾਨੂੰ ਵੈਸੇ।
ਜੀ
ਤੇ ਅਸੀਂ ਮਸ਼ੀਨਾਂ ਲੈ ਕੇ ਜਾਂਦੇ ਹੁੰਦੇ ਸੀ ਐਮਪੀ, ਤੇ ਉੱਥੇ ਬਣ ਗਏ ਸੱਜਣ ਮਿੱਤਰ ਆਪਣੇ, ਤੇ ਉਹਨਾਂ ਤੋਂ ਵੇਖ ਵੇਖ ਕੇ ਆਪਾਂ ਨੂੰ ਸ਼ੌਂਕ ਪੈ ਗਿਆ।
ਜੀ। ਅੱਛਾ, ਗੁਜਰਾਤ ਲਈ ਉਧਰ ਉਧਰ ਜਾਂਦੇ ਸੀ ਕਿਤੇ, ਕਿੱਥੇ ਕਿਹੜੇ ਪਾਸੇ ਜੀ?
ਨਹੀਂ, ਪਹਿਲਾਂ ਅਸੀਂ ਐਮਪੀ ਜਾਂਦੇ ਹੁੰਦੇ ਸੀਗੇ ਤੇ ਬਾਅਦ ਵਿੱਚ ਕਣਕ ਕੁਣਕ ਵੱਢ ਕੇ ਗੁਜਰਾਤ ਗਏ, ਤੇ ਗੁਜਰਾਤ ਵੀ ਘੋੜਿਆਂ ਵਾਲੇ ਸੱਜਣ ਮਿੱਤਰ ਮਿਲ ਗਏ, ਤੇ ਐਂ ਬਸ।
ਹਾਂ ਹਾਂ। ਅੱਛਾ, ਪਰਿਵਾਰ 'ਚ ਕਹੀਏ ਗੱਲ ਵੀ ਪਰਿਵਾਰ 'ਚ ਨਹੀਂ ਕਿਸੇ ਨੇ ਪਿਓ ਦਾਦੇ ਜਾਂ ਪਹਿਲਾਂ ਨਹੀਂ ਰੱਖੀਆਂ ਕਿਸੇ ਨੇ?
ਪਹਿਲਾਂ ਬਜ਼ੁਰਗਾਂ ਨੇ ਰੱਖੀਆਂ ਸੀਗੀਆਂ,
ਜੀ।
ਅੱਛਾ, ਉਦੋਂ ਬਾਅਦ ਗੈਪ ਪੈ ਗਿਆ ਤੇ ਬਾਅਦ ਚ ਤੁਸੀਂ ਹੁਣ ਰੱਖੀਆਂ ਆਣ ਕੇ।
ਹਾਂਜੀ, ਹਾਂ, ਹੁਣ ਤਾਂ ਬਸ ਦੇਖੋ ਦੇਖ ਹੀ ਹੋ ਗਿਆ।
ਹਾਂ, ਹੁਣ ਮੰਨ ਲਓ 4 ਸਾਲ ਹੋ ਗਏ ਹਨਾ।
ਹਾਂਜੀ, 4 ਸਾਲ ਹੋ ਗਏ।
ਕਿੱਦਾਂ ਦਾ ਤਜਰਬਾ ਰਿਹਾ ਕੰਗ ਸਾਹਿਬ, ਘੋੜਿਆਂ ਨੇ ਕੀ ਦੇਣਾ ਘੋੜਿਆਂ ਦੀ ਕੰਗ ਸਾਹਿਬ ਨੂੰ ਜਾਂ ਪਰਿਵਾਰ ਨੂੰ, ਜਾਂ ਕਿੱਦਾਂ ਦੀ ਫੀਲਿੰਗ ਆਉਂਦੀ ਹੈ, ਚੰਗਾ ਲੱਗਦਾ ਹੈ, ਚਾਰ ਭਰਾ ਆਉਂਦੇ ਆ, ਕਿਵੇਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ, ਸੱਜਣ ਮਿਲਦੇ ਆ, ਨਵੇਂ ਤੋਂ ਨਵਾਂ ਬੰਦਾ ਮਿਲਦਾ ਨਾ।
ਹੂੰ ਜੀ, ਹਾਂ, ਬੰਦੇ ਦੀ ਆਪਦੀ ਵੀ ਮੰਨ ਲਓ ਵੀ ਤਜਰਬਾ ਸਾਂਝ ਪੈਂਦੀ ਜਾਂਦੀ ਹੈ ਇੱਕ ਦੂਜੇ ਨਾਲ ਹਨਾ।
ਤੇ ਹਾਂ ਹਾਂ, ਹੌਲੀ ਹੌਲੀ ਤਜਰਬਾ ਹੋ ਜਾਂਦਾ। ਹਾਂ
ਜਿਹੜਾ ਪੁਰਾਣਾ ਭਰਾ ਕੋਈ ਆਣ ਕੇ ਬਹਿੰਦਾ ਹੈ ਕੋਲੇ, ਉਹਦੇ ਨਾਲ ਗੱਲਾਂ ਕਰਨ ਦਾ ਘੋੜਿਆਂ ਦੀ ਮੌਕਾ ਮਿਲਦਾ ਹੈ, ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਹੀ ਬੰਦਾ ਗੱਲ ਕੱਢ ਕੇ ਤੇ ਟਰੀਟਮੈਂਟ ਕਰਦਾ ਹੈ ਹਨਾ, ਮੁੜ ਕੇ ਪ੍ਰੈਕਟੀਕਲ ਕਰਦਾ ਤੇ ਫੇਰ ਹੀ ਬੰਦਾ ਅੱਗੇ ਵੱਧਦਾ ਹੈ ਹਨਾ।
ਬਿਲਕੁਲ ਜੀ, ਬਿਲਕੁਲ।
ਅੱਛਾ, ਹੁਣ ਹੋ ਗਏ ਤੁਹਾਨੂੰ 4 ਸਾਲ ਜੀ।
ਜੀ, ਘੋੜਾ ਪਹਿਲਾਂ ਹੀ ਹੈ।
ਘੋੜਾ ਪਹਿਲਾਂ ਰੱਖਿਆ ਜੀ ਫਿਰ? ਅੱਛਾ, ਉਦੋਂ ਪਹਿਲਾਂ ਮੰਨ ਲਓ ਇਹ ਬੱਚਾ ਲਿਆਂਦਾ ਕਿ ਜਾਂ ਘੋੜਾ ਲਿਆਂਦਾ ਜੀ? ਕਿੰਨੇ ਟਾਈਮ ਦਾ ਲਿਆਂਦਾ ਸੀਗਾ ਆਪਾਂ?
ਇਹ 5 ਮਹੀਨੇ ਤੇ ਕੁਛ ਕੁ ਦਿਨਾਂ ਦਾ ਸੀਗਾ।
ਅੱਛਾ, ਬੱਚਾ ਵਛੇਰਾ ਹੀ ਲਿਆਏ ਸੀ।
5.5 ਮਹੀਨੇ ਮੰਨ ਕੇ ਚੱਲੋ।
ਅੱਛਾ, ਉਦੋਂ ਪਹਿਲਾਂ ਇਕੱਲੀਆਂ ਘੋੜੀਆਂ ਹੀ ਸੀਗੀਆਂ ਜੀ?
ਉਦੋਂ ਪਹਿਲਾਂ ਘੋੜੀਆਂ ਸੀਗੀਆਂ।
ਜੀ। ਤੇ ਹੁਣ ਇਸ ਟਾਈਮ ਪਹਿਲਾਂ ਤੇ ਇਹਦਾ ਨਾਂ ਦੱਸੀਏ ਆਪਾਂ ਕੰਗ ਸਾਹਿਬ, ਨਾਂ ਕੀ ਰੱਖਿਆ ਘੋੜੇ ਦਾ?
ਇਹਦਾ ਨਾਮ ਆ ਸਮਰਾਜ।
ਸਮਰਾਜ। ਇਹ ਕਿਹੜੇ ਘੋੜੇ ਦਾ ਪੁੱਤ ਹੈ ਜੀ?
ਇਹ ਆ ਸ਼ਿਵਰਾਜ ਦਾ, ਰਤਲਾਕਰ ਲੈਣਾ।
ਸ਼ਿਵਰਾਜ ਦਾ, ਫੇਮਸ ਘੋੜੇ ਦਾ। ਹਾਂ, ਰਤਨਾਕਰ ਲਾਈਨ ਆ ਗਈ। ਤੇ ਸ਼ਿਵਰਾਜ ਜਿਹੜਾ ਫੇਮਸ ਘੋੜਾ ਹੈ ਸੱਜਣੋ, ਬਹੁਤ ਸਾਰੇ ਘੋੜਿਆਂ ਵਾਲੇ ਭਰਾ ਚੰਗੀ ਤਰ੍ਹਾਂ ਘੋੜੇ ਨੂੰ ਜਾਣਦੇ ਆ ਕਿ ਉਹਦੇ ਕਿੱਦਾਂ ਦੇ ਰਿਜ਼ਲਟ ਆ ਜਾਂ ਉਹਨੇ ਕੀ ਪੈਦਾ ਕੀਤਾ, ਤੇ ਉਹਦਾ ਇੱਕ ਖੂਬਸੂਰਤ ਕਹਿ ਦਈਏ ਗੁਲਾਬ ਦੇ ਫੁੱਲ ਵਰਗਾ ਜਿਹੜਾ ਮਾਰਵਾੜੀ ਘੋੜਾ ਹੈ, ਇਹ ਤੁਹਾਡੀ ਕਚਹਿਰੀ 'ਚ ਪਾਈ ਅਸੀਂ ਰੱਖਿਆ। ਤੇ ਅਗਲੇ ਪਾਸੇ ਆ ਜਾਂਦੀ ਗੱਲ ਬਾਈ ਉਮਰ ਦੀ, ਹੁਣ ਕਿੰਨੀ ਕੁ ਉਮਰ ਹੋ ਗਈ ਇਸ ਟਾਈਮ ਤੇ?
ਉਮਰ ਇਹਦੀ ਬਾਈ ਲਗਭਗ 40 ਮਹੀਨੇ ਤੇ 21 ਕੁ ਦਿਨ ਦੀ ਹੋ ਗਈ।
ਅੱਛਾ, 41 ਮਹੀਨਾ ਲੱਗ ਗਿਆ, 40 ਮਹੀਨੇ ਤੇ 21 ਦਿਨ ਉਮਰ ਹੋ ਗਈ ਅੱਜ ਤੱਕ, ਜਿੱਥੇ ਆਪਾਂ ਅੱਜ ਦੀ ਡੇਟ 'ਚ ਬੈਠੇ ਆ।
ਹਾਂ, 41 ਮਹੀਨੇ ਲੱਗ ਗਿਆ। ਜੀ ਜੀ, ਹਾਂਜੀ,
ਅੱਛਾ ਕੰਗ ਸਾਹਿਬ, ਕਿੰਨੀਆਂ ਘੋੜੀਆਂ ਹੁਣ ਤੱਕ ਮੰਨ ਲਓ ਮੇਟ ਕਰਤੀਆਂ ਪਿਛਲੀ ਵੀਡੀਓ ਤੋਂ, ਮੰਨ ਲਓ 10-11 ਮਹੀਨਿਆਂ ਦੇ ਵਿੱਚ ਮੰਨ ਲਓ ਕਿੰਨੇ ਕੁ ਬੱਚੇ ਆ ਗਏ ਜਾਂ ਕਿੱਦਾਂ ਦੀਆਂ ਘੋੜੀਆਂ ਮੇਟ ਹੋਈਆਂ
ਵਧੀਆ ਚੰਗੀਆਂ ਚੰਗੀਆਂ ਘੋੜੀਆਂ ਮੇਟ ਹੋਈਆਂ, ਜਿਨ੍ਹਾਂ ਚੋਂ 4 ਘੋੜੀਆਂ ਦੇ ਰਿਜ਼ਲਟ ਆਏ ਆ।
ਜੀ? ਅੱਛਾ, 4 ਘੋੜੀਆਂ ਦੇ ਰਿਜ਼ਲਟ ਆ ਗਏ ਜੀ।
ਜੀ, ਜਿਨ੍ਹਾਂ ਵਿੱਚੋਂ ਤਿੰਨਾਂ ਦੇ ਆਇਆ ਵਾ ਮੱਥੇ ਪਟਾ, ਇੱਕ ਦੇ ਫੁੱਲ ਆਇਆ, ਤੇ
ਅੱਛਾ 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 ਬਾਈ, ਵਛੇਰੀਆਂ ਆਈਆਂ ਜ਼ਿਆਦੀਆਂ ਕਿ ਵਛੇਰੇ ਆਏ ਆ ਜੀ?
ਬਲ ਲਗਭਗ ਸੇਮ ਸੇਮ ਜਿਹਾ ਹੀ ਹੈ, 2 ਵਛੇਰੀਆਂ ਤੇ 2 ਵਛੇਰੇ ਆ।
ਹਾਂ, ਅੱਛਾ, ਤੇ ਮਾਰਕਿੰਗ ਕੀ ਆ ਰਹੀ ਹੈ ਜੀ? ਮੱਥੇ ਪਟਾ ਦੇ ਰਿਹਾ ਹੈ, ਫੁੱਲ ਦੇ ਰਿਹਾ ਹੈ, ਕਿੱਦਾਂ ਦਾ ਦੇ ਰਿਹਾ ਹੈ?
ਤਿੰਨਾਂ ਦੇ ਮੱਥੇ ਪਟਾ ਵਾ, ਇੱਕ ਦੇ ਮੱਥੇ ਫੁੱਲ ਆ।
ਹਾਂ, ਅੱਛਾ। ਤੇ ਗੁਰਜੰਟ ਬਾਈ ਫੇਰ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਗੁਰਜੰਟ ਵੀਰੇ, ਹੁਣ ਤੂੰ ਘੋੜਿਆਂ 'ਚ ਜ਼ਿਆਦਾ ਰਹਿੰਦਾ, ਜ਼ਿਆਦਾ ਬਾਈ ਹੋਣਾ ਨਾਲੋਂ ਬਾਈ ਬਾਹਰ ਅੰਦਰ ਦਾ ਵੀ ਦੇਖਦਾ ਹੈ ਹਨਾ, ਤੁਸੀਂ ਜ਼ਿਆਦਾ ਰਹਿੰਦੇ ਹੋ, ਸੇਵਾ ਸੰਭਾਲ ਤੁਸੀਂ ਕਰਦੇ ਹੋ। ਮੈਂ ਬਾਈ ਤੋਂ ਸੁਣਿਆ ਵੀ ਬਾਈ ਬਲਰਾਜ ਨੇ ਵੀ ਮੈਨੂੰ ਦੱਸਿਆ ਵੀ ਕਹਿੰਦੇ ਵੀ ਪਹਿਲਾਂ ਤਾਂ ਲੈਣਾ ਸੀਗਾ, ਜਿੱਦ ਕੀਤੀ ਗੁਰਜੰਟ ਨੇ ਵੀ ਬੁਲਟ ਲੈਣਾ, ਤੇ ਮੈਂ ਲਾਰਾ ਲਾਦਾ ਵੀ ਨਹੀਂ ਬਾਈ ਆਪਾਂ ਘੋੜੀ ਲਈਏ। ਫਿਰ ਸ਼ੌਂਕ ਉਹ ਕਿੱਦਾਂ ਉੱਭਰਿਆ? ਫਿਰ ਕਹਿੰਦੇ ਬਾਈ ਮੈਨੂੰ ਬਲਰਾਜ ਵੀਰੇ ਨੇ ਫੋਨ ਤੇ ਦੱਸਿਆ ਕਿ ਲੈਣਾ ਸੀਗਾ ਬੁਲਟ, ਤੇ ਬਾਈ ਨੂੰ ਨਾ ਬਾਈ ਨੇ ਰੋਜ਼ ਹੀ ਲਾਰਾ ਲਾ ਦੇਣਾ ਵੀ ਬਾਈ ਅੰਮ੍ਰਿਤਸਰੋਂ ਘੋੜੀ ਤੁਰ ਪਈ ਆ, ਤੂੰ ਥਾਂ ਬਣਾਇਆ ਕਿ ਨਹੀਂ ਬਣਾਇਆ, ਬਾਈ ਗੁਰਜੰਟ ਨੂੰ ਕਹਿ ਦੇਣਾ। ਤੇ ਇਹਨੇ ਇੱਕ ਦਿਨ ਗੁੱਸਾ ਖਾਦਾ ਵੀ ਲੈ ਕੇ ਨਾ ਪੱਕਾ ਥਾਂ ਫਰਸ਼ ਲੱਗੀ ਸੀ ਤੇ ਇਹਨੇ ਸਾਰਾ ਹੀ ਪੱਟਦਾ ਬਾਈ ਸੱਬਲ ਲੈ ਕੇ ਵੀ ਹੁਣ ਤਾਂ ਘੋੜੀ ਆਊ। ਫਿਰ ਕਹਿੰਦੇ ਵੀ ਫਿਰ ਕਿੰਨਵੇਂ ਦਿਨ ਘੋੜੀ ਮਿਲ ਗਈ ਸੀ ਬਾਈ?
ਦੂਜੇ ਦਿਨ ਘੋੜੀ ਆ ਗਈ ਸੀ ਜੀ, ਖੁਰਨੀ ਤਿਆਰ ਹੋ ਗਈ ਤੇ ਘੋੜੀ ਆ ਗਈ।
ਦੂਜੇ ਦਿਨ ਹੀ ਆ ਗਈ ਸੀ। ਹਾਂ, ਇੱਕ ਦਿਨ ਚ ਮੰਨ ਲਓ ਲਿਆ ਕੇ ਗੱਡ ਤੀ ਖੁਰਨੀ ਵੀ ਭਾਈ ਆਹ ਲੈ ਲੈ, ਕੱਚਾ ਸਾ ਕਰਤਾ ਹੈ ਨਾ ਜੀ।
ਹਾਂ ਜੀ।
ਅੱਛਾ, ਹੁਣ ਮੰਨ ਲਓ ਕਿੱਦਾਂ ਦਾ ਤਜਰਬਾ ਰਿਹਾ ਗੁਰਜੰਟ?
ਹੁਣ ਬਹੁਤ ਸੋਹਣਾ ਜੀ, ਬਹੁਤ ਵਧੀਆ ਪਿਆਰ ਮਿਲਦਾ ਇਹਨਾਂ ਜਾਨਵਰਾਂ 'ਚ ਜਾ ਕੇ ਕਿ ਮਨ ਨੂੰ ਖੁਸ਼ੀ ਮਿਲਦੀ ਆ।
ਹਾਂ ਹਾਂ ਹਾਂ
ਤੇ ਹੋਰ ਵੀ ਮੈਂ ਭਰਾਵਾਂ ਨੂੰ ਕਹਿਣਾ ਵੀ ਇਹਨਾਂ ਜਾਨਵਰਾਂ 'ਚ ਆਉਣ ਤੇ ਬਹੁਤ ਵਧੀਆ ਪਿਆਰ ਖੁਸ਼ੀ ਮਿਲਦੀ ਆ।
ਹਾਂ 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 ਜੀ ਜੀ।
ਇੱਧਰ ਉੱਧਰ ਜਾਣ ਦੀ ਕੋਈ ਲੋੜ ਨਹੀਂ ਪੈਂਦੀ, ਇਹਨਾਂ ਦੇ ਵਿੱਚ ਹੀ ਨਹੀਂ ਸਮਾਂ ਲੱਗਦਾ।
ਇਹਨਾਂ ਚੋਂ ਨਹੀਂ ਸਮਾਂ ਲੱਗਦਾ। ਹਾਂ, ਬਾਕੀ ਨਾ ਮੈਂ ਇੱਕ ਗੱਲ ਜੀ।
ਖੁਸ਼ੀ ਤਾਂ ਸੁੱਖ ਇੰਨੀ ਆ ਵੀ ਇਹ ਕਿਹੜਾ ਰਾਤ ਨੂੰ ਵੀ ਨੱਚਦਾ ਹੀ ਫਿਰਦਾ ਇੱਥੇ।
ਹਾਂ, ਵਾਹ ਜੀ ਵਾਹ, ਘੋੜੇ ਦਿਨੇ ਨੱਚਦੇ ਆ, ਰਾਤ ਨੂੰ ਨੱਚਦਾ ਜੀ। ਬਾਕੀ ਨਾ ਇੱਕ ਗੱਲ ਹੋਰ ਹੈ ਕੰਗ ਸਾਹਿਬ, ਵੀ ਮੈਂ ਅੱਗੇ ਗੱਲ ਹੱਸਦਾ ਸੀਗਾ ਬਾਈ ਨੂੰ, ਮੈਂ ਕਿਹਾ ਬਾਈ ਘੋੜੀਆਂ ਦੇ ਚਾਅ 'ਚ ਬਾਈ ਵਿਆਹ ਵੀ ਕਰਾਉਣਾ ਭੁੱਲ ਗਿਆ ਹਨਾ, ਵੀ ਕੰਮ ਵਿੱਚੇ ਰਹਿ ਗਿਆ। ਵੀ ਹੁਣ ਐ ਹੈ ਵੀ ਬਾਈ ਨੂੰ ਮੈਂ ਪੁੱਛਿਆ, ਬਾਈ ਕਹਿੰਦਾ ਯਾਰ ਮੇਰਾ ਤੇ ਇਹੀ ਹੈ ਸਾਰਾ ਕੁਝ, ਵੀ ਮੇਰੇ ਧੀਆਂ ਪੁੱਤ ਵੀ ਇਹੀ ਹੈ ਜਿਹੜੇ ਹੁਣ ਗਾਂਹ ਬੱਚੇ ਆ ਗਏ ਹਨਾ, ਵੀ ਘੋੜਿਆਂ ਦੇ ਵਿੱਚ ਰਹਿੰਦੇ ਆ ਤੇ ਪਰਿਵਾਰ ਆਪਦੀ ਜਗ੍ਹਾ ਠੀਕ ਹੈ, ਪਰ ਜਦੋਂ ਇਹਨਾਂ ਦੇ ਵਿੱਚ ਆਉਂਦੇ ਤੇ ਬਾਈ ਕਹਿੰਦਾ ਵੀ ਸਾਰੀ ਟੈਨਸ਼ਨ ਹੀ ਭੁੱਲ ਜਾਂਦੀ ਹੈ।
ਹਾਂਜੀ
ਮੇਰੇ ਖਿਆਲ ਇਹ ਵੱਡੀ ਦੇਣ ਹੈ ਘੋੜਿਆਂ ਦੀ, ਵੀ ਜਿੰਨਾ ਮਰਜ਼ੀ ਤੁਸੀਂ ਪੈਸਾ ਕਮਾ ਲਓ, ਜੋ ਮਰਜ਼ੀ ਦੁਨੀਆ ਗਾ ਲਓ, ਪਰ ਜੋ ਮੰਨ ਲਓ ਮਜ਼ਾ ਤੁਹਾਨੂੰ ਕੋਈ ਵੀ ਸ਼ੌਂਕ ਹੋਵੇ, ਡੌਗਸ ਦਾ, ਕੁੱਤਿਆਂ ਦਾ ਸ਼ੌਂਕ ਹੋਵੇ, ਕਿਸੇ ਨੂੰ ਗੱਡੀਆਂ ਦਾ ਸ਼ੌਂਕ ਹੈ, ਟਰੈਕਟਰਾਂ ਦਾ ਸ਼ੌਂਕ ਹੈ, ਜਦੋਂ ਉਹਦੇ ਲਾਗੇ ਲੱਗਦਾ, ਮਸ਼ੀਨਾਂ ਵਾਲਾ ਸ਼ੌਂਕ ਹੈ, ਜਿੱਦਾਂ ਤੁਹਾਨੂੰ ਮਸ਼ੀਨਾਂ ਦਾ ਵੀ ਬਾਹਲਾ ਸ਼ੌਂਕ ਹੈ ਘੋੜਿਆਂ ਦੇ ਨਾਲ, ਤੁਸੀਂ ਜਦੋਂ ਉਹਨਾਂ ਦੇ ਵਿੱਚ ਜਾਓਗੇ ਤੇ ਬਾਕੀ ਦੁਨੀਆ ਭੁੱਲ ਜਾਂਦੀ ਬੰਦੇ ਨੂੰ।
ਹਾਂਜੀ।
ਸ਼ੌਂਕ ਤਾਂ ਬਈ ਇਹਨੂੰ ਇੰਨਾ ਗਾ ਵੀ ਖੇਤ ਬੰਦੇ ਚਾਹ ਲਈਓ ਭਲਾਈ ਭੁੱਖੇ ਤਾਂ ਮਰ ਜਾਣ, ਇਹਨੇ ਖੇਤ ਨਹੀਂ ਪਹੁੰਚਣਾ।
ਹੂੰ ਹਾਂ
ਜੇ ਪਹੁੰਚ ਵੀ ਗਿਆ ਤੇ ਇਹਨੇ ਉਰੇ ਹੀ ਰੱਖ ਕੇ ਮੁੜਿਆ ਆਉਣਾ ਵੀ ਆਹ ਪਈ ਆ ਤੇ ਮੈਂ ਚੱਲਿਆ।
ਹਾਂ, ਵੀ ਮੇਰੇ ਘੋੜੇ ਘਰੇ ਭਾਈ। ਹਾਂ, ਬਹੁਤ ਵਧੀਆ ਗੱਲ ਹੈ ਬਾਈ। ਸੋ ਪ੍ਰਮਾਤਮਾ ਇਸੇ ਤਰ੍ਹਾਂ ਬਾਈ ਚੜ੍ਹਦੀ ਕਲਾ 'ਚ ਰੱਖੇ ਭਰਾ ਤੈਨੂੰ ਗੁਰਜੰਟ। ਤੇ ਬਾਕੀ ਭਾਈ ਸਾਡਾ ਬੰਦਾ ਵੀ ਥੋੜਾ ਜਿਹਾ ਭੋਲਾ ਜੇ, ਕਿਤੇ ਐ ਨਾ ਸਮਝ ਲਓ ਵੀ ਯਾਰ ਆਵਾਜ਼ ਨਹੀਂ ਨਿਕਲਦੀ, ਆਵਾਜ਼ ਬਥੇਰੀ ਆ, ਤੁਸੀਂ ਫੋਨ ਕਰਕੇ ਵੇਖ ਲਿਓ। ਫਿਰ ਬਾਈ ਕਹਿੰਦਾ ਤਾਂ ਹੈਲੋ, ਐ ਆਵਾਜ਼ ਆਉਂਦੀ ਹੁੰਦੀ ਅਗਲੇ ਪਾਸਿਓਂ ਵੀ ਤਿੰਨਾਂ ਘਰਾਂ 'ਚ ਸੁਣਦੀ ਆ। ਬਾਈ ਐ ਥੋੜਾ ਪਹਿਲੀ ਵਾਰ ਬੈਠਾ ਤੇ ਉਹ ਵੀ ਬਾਈ ਨੂੰ ਧੱਕੇ ਨਾਲ ਫੜ ਫੁੜ ਕੇ ਅਸੀਂ ਭਾਇਆ ਬਾਈ ਵੀ ਤੂੰ ਹਾਂ ਥੋੜਾ ਨਰਵਸ ਹੋ ਗਿਆ, ਸਹੀ ਗੱਲ ਹੈ।
ਥੋੜਾ ਜਿਹਾ ਕੈਮਰਾ ਕਰਕੇ ਨਾ ਨਰਵਸ ਜਿਹਾ ਹੋ ਗਿਆ।
ਤੇ ਬਾਕੀ ਬਾਈ ਬਹੁਤ ਨਾਈਸ ਬੰਦਾ ਯਾਰ, ਬਹੁਤ ਵਧੀਆ ਪਰਿਵਾਰ ਹੈ। ਬਾਕੀ ਘੋੜਾ ਤਾਂ ਤੁਸੀਂ ਦੇਖੀ ਜਾਂਦੇ ਹੋ, ਗੱਲਾਂ ਬਾਤਾਂ ਅਸੀਂ ਕਰੀ ਜਾਂਦੇ ਆ, ਗੱਲਾਂ ਬਾਤਾਂ ਚੰਗੀਆਂ ਲੱਗੀਆਂ, ਬਾਈ ਹੁਣਾਂ ਦੇ ਵਿਚਾਰ ਚੰਗੇ ਲੱਗੇ, ਘੋੜਾ ਚੰਗਾ ਲੱਗਿਆ ਤੇ ਵੱਧ ਤੋਂ ਵੱਧ ਦੋ ਕੰਮ ਜ਼ਰੂਰ ਕਰ ਦਿਓ। ਇੱਕ ਤਾਂ ਵੀਡੀਓ ਸ਼ੇਅਰ ਕਰ ਦਿਓ ਪਹਿਲੇ ਨੰਬਰ ਤੇ, ਫਿਰ ਕਮੈਂਟਾਂ ਦੇ ਵਿੱਚ ਵੀ ਦੱਸ ਦਿਓ, ਤੇ ਇੱਕ ਭਾਈ ਫੋਨ ਲਾ ਕੇ ਬਾਈ ਗੁਰਜੰਟ ਨੂੰ ਤੇ ਬਾਈ ਕੰਗ ਸਾਹਿਬ ਨੂੰ ਤੁਸੀਂ ਜ਼ਰੂਰ ਵਧਾਈਆਂ ਦਿਓ ਭਾਈ ਵੀ ਵਛੇਰਾ ਤੁਹਾਨੂੰ ਕਿਵੇਂ ਲੱਗਾ। ਬੰਦੇ ਦਾ ਹੌਸਲਾ ਵਧਿਆ ਰਹਿੰਦਾ ਕਿਉਂਕਿ ਨਵੇਂ ਬੰਦੇ ਆ, 3-4 ਸਾਲ ਹੋਏ ਇੱਧਰ ਆਇਆਂ ਨੂੰ, ਤੇ ਪਹਿਲਾ ਵਛੇਰਾ ਤਿਆਰ ਕਰਕੇ ਤੁਹਾਡੀ ਕਚਹਿਰੀ 'ਚ ਰੱਖਿਆ। ਤੇ ਮੇਰੇ ਭਰਾ ਜ਼ਰੂਰ ਭਰਵਾਂ ਹੰਗਾਰਾ ਦਿਓ ਯਾਰ, ਮੇਰੇ ਵੱਲੋਂ ਬੇਨਤੀ ਹੈ, ਕਿਉਂਕਿ ਇਨਸਾਨ ਬਹੁਤ ਵਧੀਆ, ਪਰਿਵਾਰ ਬਹੁਤ ਵਧੀਆ, ਤੇ ਬਾਈ ਬਣ ਕੇ ਜ਼ਰੂਰ ਸਪੋਰਟ ਕਰਨੀ ਆਪਾਂ ਭਰਾਵਾਂ ਦੀ। ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ ਵੀ ਹਾਈਟ ਕਿੰਨੀ ਹੈ ਇਸ ਟਾਈਮ ਤੇ, ਫੱਟੀ ਵਾਲੀ ਕਹੀਏ ਵੀ ਕਿੰਨੀ ਹਾਈਟ ਹੈ ਕੰਗ ਸਾਹਿਬ?
ਹਾਈਟ ਬਾਈ 64 ਪਲੱਸ।
64 ਪਲੱਸ ਹੈ, ਤੇ ਉਮਰ ਹੋ ਗਈ ਇਹਦੀ ਮੰਨ ਲਓ 40.5 ਮਹੀਨੇ ਕਹਿ ਦਈਏ ਆਪਾਂ ਹਨਾ,
ਹਾਂ, 40 ਮਹੀਨੇ ਤੇ 21 ਕੁ ਦਿਨ।
21 ਕੁ ਦਿਨ। ਤੇ ਜੇ ਮਾਂ ਵਾਲੇ ਪਾਸੇ ਖਾਨਦਾਨ ਦੀ ਗੱਲ ਕਰੀਏ ਕੰਗ ਸਾਹਿਬ, ਮਾਂ ਵਾਲੇ ਪਾਸਿਓਂ ਕਿਹੜਾ ਖਾਨਦਾਨ ਹੈ ਜੀ, ਉਹਦੇ ਬਾਰੇ ਵੀ ਜਾਣਕਾਰੀ ਦਈਏ ਤੇ ਕਿੰਨੀ ਹਾਈਟ ਆ ਉਹਦੀ?
ਮਾਂ ਇਹਦੀ ਲక్ష్ਮੀ ਹੈ ਵੀਰੇ, 63 ਇੰਚ ਹਾਈਟ ਆ।
ਜੀ ਜੀ
ਤੇ ਨਾਨਾ ਇਹਦਾ ਤਿਲਕਰਾਜ ਆ,
ਜੀ।
ਪੜਦਾਨਾ ਇਹਦਾ ਅੱਬੂ ਰਾਜ ਕਲੰਦਰੀ, ਜਿਹੜੇ ਚੰਗੇ ਘੋੜੇ ਆ ਨਾਮੀ।
ਅੱਛਾ, ਫੇਮਸ ਘੋੜਿਆਂ ਚੋਂ ਆ ਜੀ।
ਹਾਂ, ਤੇ ਉਹ ਖਾਨਦਾਨ ਜੋ ਆ।
ਅੱਛਾ, ਹਾਂ ਜੀ, ਇਹ ਪਾਥੜੀ ਲਾਈਨ ਆ ਗਈ ਮੇਰੇ ਹਿਸਾਬ ਨਾਲ, ਹਨਾ ਜੀ?
ਹਾਂਜੀ, ਪਾਥਲੀ ਲੈ।
ਅੱਛਾ, ਖਾਨਦਾਨ ਬਾਪ ਵਾਲੇ ਪਾਸਿਓਂ ਵੀ ਚੰਗਾ ਆ ਗਿਆ, ਸ਼ਿਵਰਾਜ ਹੋਣੀ ਆ ਗਏ, ਤੇ ਇਧਰੋਂ ਵੀ ਮੰਨ ਲਓ ਰਾਜ ਤਿਲਕ ਆ ਗਿਆ, ਹਨਾ, ਤੇ ਉਧਰੋਂ ਪੜਨਾਨਾ ਆ ਗਿਆ ਅਬੂ ਰਾਜ ਕਲੰਦਰੀ, ਹਨਾ।
ਹਾਂਜੀ,
ਤੇ ਗੁਜਰਾਤ ਦੇ ਮੈਂ ਕਹਾਂ ਨਾ ਵੀ ਜਿਹੜੇ ਫੇਰ ਗੱਲ ਉਹੀ ਆ ਜਾਂਦੀ ਹੈ, ਮਾਂ ਵਾਲੇ ਪਾਸੇ ਵੀ ਜਾਈਏ ਤੇ ਮਾਂ ਵਾਲੇ ਪਾਸੇ ਵੀ ਸਾਰੇ ਫੇਮਸ ਘੋੜੇ ਆ ਜਿਨ੍ਹਾਂ ਨੇ ਚੰਗਾ ਨਾਂ ਦੁਨੀਆ ਤੇ ਘੋੜਿਆਂ ਦੇ ਵਿੱਚ ਬਣਾਇਆ। ਤੇ ਉਹ ਨਗੀਨਾ ਮੰਨ ਲਓ ਇਹ ਤੁਸੀਂ ਲਿਆਏ ਕਿਹਦੇ ਘਰੋਂ ਸੀ ਬਾਈ
ਇਹ ਬਾਈ ਆਪਣਾ ਮਿੱਤਰ ਸੀਗਾ ਗੁਜਰਾਤ ਦੇ ਵਿੱਚ, ਦਸ਼ਰਥ ਮੰਗੇਲਾ।
ਜੀ? ਦਸ਼ਰਥ ਮੰਗੇਲਾ ਜੀ। ਜੀ।
ਉਹਦੇ ਤਿਲ ਤੁਲ ਵੱਢਦੇ ਸੀਗੇ ਤੇ ਪਤਾ ਚੱਲਿਆ ਵੀ ਫਾਰਮ ਵੀ ਹੈ, ਤੇ ਉਹ ਫਾਰਮ ਜਾ ਕੇ ਦੇਖਿਆ ਤੇ ਆਏ ਗੱਲਾਂ ਬਾਤਾਂ ਤੇ ਪਸੰਦ ਆ ਗਿਆ, ਉਹਨੇ ਗਿਫਟ ਹੀ ਕਰਤਾ ਆਪਾਂ ਨੂੰ।
ਹਾਂ ਹਾਂ ਜੀ, ਹਾਂ ਹਾਂ, ਵਾਹ ਜੀ ਵਾਹ ਜੀ।
ਕਿਸਾਨ ਬਰੀਡਰ ਆ।
ਦੋਸਤੀ ਅੱਛੀ ਹੋ ਗਈ ਤੇ
ਅੱਛਾ, ਉਹ ਵੀ ਕਿਸਾਨ ਬਰੀਡਰ ਨੇ ਆਪਣੇ ਭਰਾ ਜੀ, ਸੋ ਉਹਨਾਂ ਦਾ ਵੀ ਧੰਨਵਾਦ ਹੈ ਵੱਡਾ, ਹਨਾ, ਵੀ ਉਹਨਾਂ ਨੇ ਨਗੀਨਾ ਆਪਣੀ ਝੋਲੀ ਪਾਇਆ।
ਬਹੁਤ ਧੰਨਵਾਦ ਹੈ ਜੀ, ਉਹਨਾਂ ਨੇ ਨਗੀਨਾ ਹੀ ਝੋਲੀ ਪਾਇਆ ਆਪਣੇ।
ਹਾਂ, ਅੱਛਾ, ਹੁਣ ਆ ਜਾਂਦੀ ਹੈ ਬਾਈ ਗੱਲ ਆਪਣੀ ਫੀਸ ਤੇ। ਇਸ ਟਾਈਮ ਕੀ ਸੇਵਾ ਲੈ ਰਹੇ ਹੋ ਜੀ ਤੇ ਉਹਦੇ ਵਿੱਚ ਕੀ ਸੁਵਿਧਾ ਹੈ ਜੀ?
ਫੀਸ ਬਾਈ ਇਹਦੀ 31,000 ਰੁਪਈਆ ਵਾ, ਤੇ
ਜੀ, ਕੋਈ ਮਾਣ ਤਾਣ ਵੀ ਹੋਊਗਾ ਜੀ?
ਮਾਨਤਾਨ ਬਾਈ ਕਰਾਂਗੇ, ਫੁੱਲ ਕਰਾਂਗੇ।
ਹਾਂ, ਜਿਹੜਾ ਵੀ ਕੋਈ ਆਊਗਾ ਨਾਰਾਜ਼ ਨਹੀਂ ਕਰਦੇ ਭਰਾ ਨੂੰ।
ਜਿਹੜਾ ਜਿਹੜਾ ਆਪਣੇ ਹਾਂ ਨਾਰਾਜ਼ ਨਹੀਂ ਕਰਦੇ, ਨਾ ਹੀ ਆਪਾਂ ਅੱਗੇ ਨਾਰਾਜ਼ ਕੀਤਾ, ਅੱਗੇ ਵੀ ਚੰਗੀਆਂ ਚੰਗੀਆਂ ਘੋੜੀਆਂ ਆਈਆਂ।
ਹਾਂ ਹਾਂ ਜੀ।
ਤੇ ਬਾਕੀ ਰਹੀ ਗੱਲ, ਇੱਥੇ ਰਹਿਣ ਲਈ ਵੀ ਜਗ੍ਹਾ ਹੈਗੀ ਆਪਣੇ, ਹਾਂ ਘੋੜੀ ਡੱਕਣ ਲਈ ਵੀ ਜਗ੍ਹਾ ਹੈਗੀ, ਹਾਂ ਨਾਲ ਵੀ ਆਉਂਦਾ, ਹਾਂ ਕੋਈ ਚੱਕਰ ਵਾਲੀ ਗੱਲ ਨਹੀਂ।
ਅੱਛਾ, ਘੋੜੀ ਡੱਕਣ ਨੂੰ ਵੀ ਜਗ੍ਹਾ ਹੈਗੀ ਆ, ਤੇ ਜੇ ਕੋਈ ਭਰਾ ਨਾਲ ਵੀ ਆਉਂਦਾ ਉਹ ਵੀ ਇੱਕ ਅੱਧਾ ਦਿਨ ਰਾਤ ਕੋਈ ਕੱਟਣ ਦੀ ਕੋਈ ਗੱਲ ਨਹੀਂ ਜੀ।
ਤੇ ਬਾਕੀ ਰਹੀ ਗੱਲ, ਘੋੜੀ ਆਪਦੀ ਚੈੱਕ ਪਾਸ ਕਰਾ ਕੇ ਲਿਆਵੇ, ਠੀਕ ਹੈ।
ਹਾਂ ਹਾਂ,
ਤੇ ਗੱਲ ਕੀ ਹੈ ਵੀ ਘੋੜੀ ਤੇ ਜਿੰਨੇ ਵੀ ਜੰਪ
ਮੰਨ ਲਓ ਵੀ ਤੁਹਾਡੇ ਕਹਿਣ ਦਾ ਭਾਵ ਇਹ ਹੈ, ਤੁਹਾਡੀ ਗੱਲ ਰੁਕਦੀ ਹੈ ਵੀ ਘੋੜੀ ਤੁਹਾਨੂੰ ਗੱਭਣ ਕਰਕੇ ਦੇਵਾਂਗੇ, ਘੋੜੀ 'ਚ ਫਾਲਟ ਨਾ ਹੋਵੇ।
ਹਾਂ ਗੱਭਣ ਕਰਕੇ ਘੋੜੀ 'ਚ ਫਾਲਟ ਨਾ ਹੋਵੇ, ਭਲਾ ਦੀ ਆਪਾਂ ਨੂੰ 10 ਵਾਰੀ ਜੰਪ ਦਵਾਉਣੇ ਪੈਣ ਤੇ ਦਵਾਵਾਂਗੇ
ਹੂੰ ਹੂੰ ਵੀ ਮੰਨ ਲਓ ਉਹਦਾ ਪ੍ਰੋਸੀਜਰ ਐ ਹੁੰਦਾ ਕਈ ਵਾਰੀ ਕਾਂਗਾ ਸਾਹਿਬ ਵੀ ਜਿੱਦਾਂ ਇੱਕ ਵਾਰੀ ਤੁਸੀਂ ਛੱਡਤਾ ਘੋੜਾ, ਚਲੋ ਪਰਮਾਤਮਾ ਕਰੇ ਘੋੜੀਆਂ ਜਿੱਦਾਂ ਪਹਿਲੀਆਂ ਗੱਭਣ ਰਹੀਆਂ ਗੱਭਣ ਰਹਿ ਜੇ, ਦੂਜੀ ਵਾਰੀ ਘੋੜੀ ਜੇ ਆਉਂਦੀ ਆ ਉਹ ਤੇ ਵੀ ਤੁਸੀਂ ਛੱਡਤਾ, ਜੇ ਤੀਜੀ ਵਾਰੀ ਆਉਂਦੀ ਆ ਤੇ ਉੱਤੇ ਫਿਰ ਆਪਣਾ ਫਰਜ਼ ਬਣਦਾ ਵੀ ਘੋੜੀ ਵੀ ਚੈੱਕ ਕਰਾ ਲਈਏ, ਹਨਾ?
ਜੀ। ਜੀ ਫੇਰ ਬਾਈ ਆਪਾਂ ਆਪਦੇ ਡਾਕਟਰ ਨੂੰ ਦਿਖਾਵਾਂਗੇ, ਜੇ ਉਹਦਾ ਕੋਈ ਇਲਾਜ ਹੁੰਦਾ ਹੋਇਆ, ਖਰਚਾ ਅਗਲੇ ਦਾ ਹੋਊਗਾ, ਤੇ ਉਹਨੂੰ ਦੱਸ ਦਿਆਂਗੇ ਵੀ ਭਾਈ ਆਹ ਇਦਾਂ ਕਰਨਾ ਪੈਣਾ
ਹਾਂ ਜੀ, ਹਾਂ ਜੀ ਜੀ। ਵੀ ਉਹ ਸੁਵਿਧਾ ਤੁਹਾਡੇ ਕੋਲੇ ਰੱਖਣ ਦੀ ਵੀ ਹੈਗੀ ਆ। ਡਾਕਟਰ ਸਾਹਿਬਾਨ ਗੁਰਜੰਟ ਵੀਰੇ ਕਿਹੜਾ ਆਉਂਦਾ ਬਾਈ ਆਪਣੇ ਕੋਲੇ ਡਾਕਟਰ ਜੀ?
ਜੀ।
ਆਪਣੇ ਜਗਰਾਉਂ ਤੋਂ ਕੋਚਰ।
ਕੁਲਚਰ ਸਾਹਿਬ ਆਉਂਦੇ ਆ ਜੀ।
ਹਾਂਜੀ।
ਤੇ ਹੁਣ ਇਸ ਟਾਈਮ ਤੇ ਗੁਰਜੰਟ ਵੀਰੇ ਕਿੰਨੇ ਜਾਨਵਰ ਆਪਣੇ ਕੋਲੇ ਟੋਟਲ ਘੋੜੀਆਂ ਬੱਚੇ ਪਾ ਕੇ ਜੀ?
10 ਜਾਨਵਰ ਆ ਵੀਰੇ।
10 ਜਾਨਵਰ ਆ। ਤੇ ਬਛੇਰੇ ਆਪਣੇ ਕੋਲੇ ਦੋ ਆ, ਹਨਾ? ਇੱਕ ਤਾਂ ਇਹ ਬਛੇਰਾ ਹੋ ਗਿਆ, ਇੱਕ ਤੁਹਾਡੇ ਕੋਲੇ ਹੋਰ ਆ ਮੇਰੇ ਖਿਆਲ, ਉਹ ਕਲਿਆਣ ਦਾ ਮੇਰੇ ਖਿਆਲ ਜਿਹੜਾ ਅੱਜ ਫਲਮਾਇਆ ਨਹੀਂ ਗਿਆ ਆਪਣੇ ਤੋਂ ਜੀ।
ਹਾਂਜੀ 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 ਹਾਂਜੀ।
ਅੱਛਾ, ਇਹਨਾਂ ਤੋਂ ਇੱਕ ਨਾ ਕਲਿਆਣ ਦਾ ਵੀ ਬੱਚਾ ਹੈਗਾ ਜੀ ਭਾਈ, ਜੇ ਉਹ ਕੋਈ ਭਰਾ ਲੈਣ ਦਾ ਚਾਹਵਾਨ ਹੈ ਤੇ ਬਾਈ ਹੁਣਾਂ ਦਾ ਇਰਾਦਾ ਉਹਦਾ ਫੋਰ ਸੇਲ ਦਾ ਵੀ ਹੈ। ਤੇ ਜੇ ਤੁਸੀਂ ਮੰਨ ਲਓ ਮੈਨੂੰ ਫੋਟੋ ਜਾਂ ਵੀਡੀਓ ਮਿਲੀ ਤਾਂ, ਅੱਜ ਤਾਂ ਸਮਾਂ ਘੱਟ ਸੀ, ਅਸੀਂ ਫਿਲਮਾ ਨਹੀਂ ਸਕੇ, ਤੇ ਮੈਂ ਜ਼ਰੂਰ ਵਿੱਚ ਲਾ ਦੂੰਗਾ। ਜੇ ਨਾ ਲੱਗੀ ਤੇ ਤੁਸੀਂ ਭਰਾਵਾਂ ਤੋਂ ਡਾਇਰੈਕਟ ਵੀਡੀਓ ਕਾਲ ਤੇ ਤੁਸੀਂ ਉਹ ਬੱਚਾ ਦੇਖ ਸਕਦੇ ਹੋ। ਅੱਛਾ ਬਾਈ ਗੁਰਜੰਟ ਜਾਂ ਕੰਗ ਸਾਹਿਬ, ਤੁਹਾਡੇ ਵੱਲੋਂ ਜਾਂ ਬਾਈ ਗੁਰਜੰਟ ਤੇਰੇ ਵੱਲੋਂ ਕੋਈ ਭਰਾਵਾਂ ਨੂੰ ਜਾਂਦੇ ਜਾਂਦੇ ਮੈਸੇਜ ਜੀ?
ਹਾਂਜੀ ਵੀਰੇ, ਮੈਂ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਘੋੜੀਆਂ ਦਾ ਖਰਚਾ ਜ਼ਿਆਦਾ ਨਹੀਂ ਹੁੰਦਾ।
ਜੀ। ਹੂੰ
ਇਹ ਵੀ ਖਰਚਾ ਜੋ ਖਾਂਦੀਆਂ ਆਪਦਾ ਖਾਂਦੀਆਂ ਤੇ ਵਾਧੂ ਕੁਝ ਆਪਾਂ ਨੂੰ ਦਿੰਦੀਆਂ।
ਹੂੰ ਹੂੰ ਮੈਂ ਨਾ ਤੁਹਾਡੀ ਗੱਲ ਚੋਂ ਇੱਕ ਗੱਲ ਹੋਰ ਯਾਦ ਆ ਗਈ। ਮੈਂ ਬਲਰਾਜ ਬਾਈ ਨਾਲ ਨਾ ਪਰਸੋਂ ਚੌਥੇ ਵਾਹਵਾ ਗੱਲੀ ਪਏ ਘੰਟਾ ਡੇਢ ਘੰਟਾ। ਬਲਰਾਜ ਮੈਨੂੰ ਦੱਸਣ ਲੱਗ ਗਿਆ, ਕਹਿੰਦਾ ਵੀ ਬਾਈ ਆਪਾਂ ਵੀ ਕਿਸਾਨੀ ਨਾਲ ਰਿਲੇਟਡ ਆ, ਤੇ ਮੈਨੂੰ ਆਂਦਾ ਬਾਈ, ਮੈਂ ਕਿਹਾ ਬਾਈ ਵੀ ਐ ਨਹੀਂ ਹੁੰਦਾ ਵੀ ਯਾਰ ਕੋਈ ਘੋੜੀਆਂ ਰੱਖਣ ਤੋਂ ਬਾਅਦ ਆ ਕੋਈ ਇਹੋ ਜਿਹੀ ਗੱਲ ਹੋਈ ਹੋਵੇ ਵੀ ਕਿਹਾ ਹੋਵੇ ਵੀ ਨਹੀਂ ਯਾਰ ਇਹ ਤਾਂ ਵਾਕਈ ਚਮਤਕਾਰ ਆ ਵੀ ਘੋੜੀਆਂ ਰੱਖਣ ਨਾਲ ਵਾਕਈ ਕੋਈ ਨਾ ਕੋਈ ਪ੍ਰਮਾਤਮਾ ਜ਼ਰੂਰ ਤੁਹਾਡੀ ਬਾਂਹ ਫੜਦਾ। ਬਾਈ ਮੈਨੂੰ ਆਂਦਾ ਵੀ ਬਾਈ 3 ਕਿੱਲੇ ਅਸੀਂ ਆ ਜਿਹੜੇ ਉਹ ਕੱਲੀਆਂ ਘੋੜੀਆਂ ਲਈ ਛੱਡ ਤੇ ਵੀ ਇੱਥੇ ਇਹਨਾਂ ਦੀ ਖਾਣਾ ਪੀਣਾ ਫਸਲ ਜੌਂ ਜਮੀ ਜਾਂ ਉਹ ਪੈਦਾ ਕਰਨਾ ਵੀ 3 ਕਿੱਲੇ।
ਹਾਂਜੀ।
ਮੈਂ ਕਿਹਾ ਵੀ ਬਾਈ ਜਿਹੜੇ 3 ਕਿੱਲੇ ਇਹਨਾਂ ਨੂੰ ਛੱਡੇ ਫਿਰ ਦੂਜੀ ਫਸਲ ਉਹਦੀ ਪੂਰਤੀ ਕਿੱਦਾਂ ਕਰਦੇ ਰਹੇ ਵੀ ਉਹਦੇ ਚੋਂ ਘਾਟਾ ਪੈਂਦਾ ਹੋਊਗਾ। ਬਾਈ ਆਂਦਾ ਵੀ ਅਜੇ ਤਾਈਂ ਜਦੋਂ ਕੰਡੇ ਤੇ ਚੜਾ ਦੇਈਦਾ ਟਰਾਲਾ ਜਾ ਕੇ ਤੇ ਆਂਦਾ ਉਦੋਂ ਪਤਾ ਲੱਗਦਾ ਵੀ ਪ੍ਰਮਾਤਮਾ ਨੇ ਮੰਨ ਲਓ 2 ਕੁਇੰਟਲ ਵੱਧ ਹੀ ਪਾਇਆ, ਉਹ 3 ਕਿੱਲਿਆਂ ਦੀ ਘਾਟ ਵੀ ਮਹਾਰਾਜ ਨੇ ਉਹਦੇ 'ਚ ਪੂਰੀ ਕਰਤੀ ਹੈ।
ਹਾਂਜੀ। ਹਾਂ, ਪੂਰੀ ਕਰਤੀ, ਪੂਰੀ ਕਰਤੀ ਹੈ।
ਬਲਰਾਜ ਬਾਈ ਦਾ ਕਹਿਣਾ।
ਹਾਂਜੀ।
ਹਾਂ, ਤੇ ਇਹ ਵੀ ਫਰਕ ਪੈਂਦਾ ਹੈ ਗੁਰਜੰਟ ਵੀਰ ਫਿਰ
ਹਾਂਜੀ।
ਨਹੀਂ, ਉਹਦਾ ਕੰਮ ਵੱਧਦਾ ਹੀ ਆ ਬਈ,
ਕਹਿ ਦਈਏ ਵੀ। ਹਾਂ
ਕੰਮ ਵੱਧਦਾ ਹੀ ਹੈ।
ਜਦੋਂ ਦੀਆਂ ਰੱਖੀਆਂ ਇਹ ਵੈਸੇ ਦੇਵਤੀਆਂ ਹੀ ਆ ਇਹ।
ਜੀ ਜੀ, ਆਪਾਂ ਕਹਿ ਦਿੰਦੇ ਨਾ ਕਈ ਕਈ ਬੰਦੇ ਕਹਿੰਦੇ ਯਾਰ ਲੈ ਇਹ ਕਿੱਦਾਂ ਹੋ ਜਾਂਦਾ ਆ ਜਾਏ। ਮੈਂ ਆਪਦੀ ਗੱਲ ਹੀ ਕਰਦਾ ਹੁੰਦਾ ਵੀ ਬਾਈ ਹੱਥਾਂ ਤੇ ਸਰੋਂ ਜਮਾਉਣ ਵਾਲੀ ਗੱਲ ਆ ਵੀ ਜਦੋਂ ਕਿਸੇ ਪਾਸਿਓਂ ਪੈਸਿਆਂ ਦੀ ਲੋੜ ਹੁੰਦੀ ਹੈ ਨਾ, ਹੱਥ ਅੜੀ ਫਸੀ ਫਸ ਜੇ ਜਾਂ ਕੋਈ ਕੰਮ ਫਸ ਜੇ ਤੇ ਹਫਤਾ ਪਹਿਲਾਂ ਹੀ ਪਤਾ ਹੀ ਨਹੀਂ ਹੁੰਦਾ ਕਿਹੜੇ ਪਾਸਿਓਂ ਆ ਜਾਣੇ ਆ, ਤੇ ਹੁੰਦਾ ਵੀ ਇਦਾਂ ਹੀ ਆ।
ਹਾਂਜੀ। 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 ਉਹ
ਇਹ ਆਪਾਂ ਕਹਿ ਦਿੰਦੇ ਆ ਇੱਕ ਵੀ ਆਪਾਂ ਖਵਾਉਣ ਡਏ ਆ ਜਾਂ, ਪਰ ਇਹ ਅਸਲ ਦੇ ਵਿੱਚ ਆਪਾਂ ਨੂੰ ਖਵਾਉਂਦੀਆਂ, ਇਹ ਗੱਲ ਸੱਚਾਈ ਹੈ, ਹਨਾ।
ਹਾਂਜੀ।
ਅੱਛਾ ਬਾਈ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗਿਆ ਭਰਾਵਾਂ ਦਾ ਘੋੜਾ? ਵੱਡੀ ਗੱਲ ਇਹ ਹੈ ਸੋਨੇ ਤੇ ਸੁਹਾਗੇ ਵਾਲੀ ਵੀ ਕਿਵੇਂ ਲੱਗੇ ਘੋੜੇ ਦੇ ਬੱਚੇ, ਤੇ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਘੋੜੀਆਂ ਭਰਾਉਣੀਆਂ ਚਾਹੁੰਦੇ ਹੋ, ਸੋਹਣੇ ਸੁਨੱਖੇ ਬਲੇਜ਼ਰ ਵਾਲੇ ਬੱਚੇ ਕਹਿ ਦਈਏ ਨਾ, ਬਲੇਜ਼ ਵਾਲੇ ਤੇ ਕਹਿ ਦਈਏ ਪਟੇ ਵਾਲੇ ਪੰਜਾਬੀ 'ਚ, ਉਹ ਮਾਰਕਿੰਗ ਦੇ ਬੱਚੇ ਆਉਂਦੇ ਆ। ਸੋਹਣੇ ਪੈਰਾਂ ਦੀ ਮਾਰਕਿੰਗ ਆ ਰਹੀ ਆ ਤੇ 4 ਬੱਚੇ ਆਏ ਆ, ਚਾਰੇ ਬੱਚੇ ਤੁਹਾਨੂੰ ਵਿਖਾ ਦੇ। ਇੱਕ ਯਾਰ ਗੁਰਜੰਟ ਬਾਈ, ਇੱਕ ਬੱਚਾ ਆਪਣੇ ਕੋਲੇ ਜਿਹੜਾ ਮੇਰੇ ਖਿਆਲ 2 ਘੋੜੀਆਂ ਪੂਰੀਆਂ ਵੀ ਹੋ ਗਈਆਂ ਹਨਾ, ਤੇ ਇੱਕ ਬੱਚਾ ਆਪਣੇ ਕੋਲੇ ਆ, ਉਹ ਕਿਹੜੀ ਘੋੜੀ ਦਾ ਜੀ?
ਹਾਂਜੀ। ਉਹ ਮੱਥੇ ਫੁੱਲ ਵਾਲੀ ਕਾਲੀ ਘੋੜੀ ਦਾ ਬੱਚਾ ਜੀ। ਹਾਂਜੀ।
ਅੱਛਾ ਉਹ ਘੋੜੀ ਅੱਛਾ ਪੂਰੀ ਹੋ ਗਈ ਜੀ।
ਪੂਰੀ ਹੋ ਗਈ ਜੀ।
ਅੱਛਾ ਇਹ ਬੱਚਾ ਹੁਣ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ 20 ਦਿਨਾਂ ਦੀ ਵਛੇਰੀ ਹੋ ਗਈ ਹੈ ਜੀ।
ਅੱਛਾ ਵਛੇਰੀ ਆ ਇਹ।
ਹਾਂਜੀ।
ਇਹ ਫਿਰ ਔਖਾ ਨਹੀਂ ਲੱਗਦਾ ਬਾਈ ਇਹਨੂੰ? ਕਿਹੜਾ ਦੁੱਧ, ਗਾਂ ਦਾ ਦੁੱਧ ਪਿਆਉਂਦੇ ਜੀ?
ਗਾਂ ਦਾ ਦੁੱਧ ਤੇ ਇੱਕ ਡਾਕਟਰ ਸਾਹਿਬ ਨੇ ਦੁੱਧ ਦਿੱਤਾ ਜੀ, ਸੁੱਕਾ ਦੁੱਧ ਜੀ, ਬੌਲੇ ਵਾਲਾ, ਉਹ ਪਿਆ ਰਹੇ ਆ ਜੀ।
ਹਾਂ ਜੀ। ਅੱਛਾ, ਤੇ ਨਾਲ ਕੋਈ ਮੰਨ ਲਓ ਦਵਾਈ ਜਾਂ ਕੈਲਸ਼ੀਅਮ ਕੋਈ ਚੱਲਦਾ ਪਿਆ ਇਹਦਾ?
ਕੈਲਸ਼ੀਅਮ ਦੇ ਰਹੇ ਆ ਜੀ, ਦਾਣਾ ਸਟਾਰਟਰ ਉਹ ਖਵਾ ਰਹੇ।
ਅੱਛਾ ਹਾਂ, ਮਤਲਬ ਸਟਾਰਟ ਕੀਤਾ ਦਾਣਾ ਜੀ ਵੀ ਪ੍ਰੋਪਰ ਹਜੇ ਹੌਲੀ ਹੌਲੀ ਵਧਾਓਗੇ ਜੀ।
ਹਾਂਜੀ। ਹਾਂਜੀ। ਹਾਂਜੀ।
ਇਹਦੀ ਮਾਰਕਿੰਗ ਵੀ ਸੋਹਣੀ ਹੈ ਨਾ, ਇਹਦੇ ਬੜਾ ਸੋਹਣਾ ਵਛੇਰੀ ਬਣੂਗੀ, ਮਹਾਰਾਜ ਕਿਰਪਾ ਕਰੇ।
ਹਾਂਜੀ। ਹਾਂਜੀ। ਹਾਂਜੀ।
ਤੇ ਬਾਕੀ ਇੰਨਾ ਹੈ ਵੀ ਥੋੜੀ ਘਾਟ ਤਾਂ ਕਿਉਂਕਿ ਜਿਹੜੀ ਮਾਂ ਹੈ, ਮਾਂ ਤਾਂ ਮਾਂ ਹੀ ਹੁੰਦੀ ਹੈ, ਹਾਂ ਉਹ ਥੋੜੀ ਜਿਹੀ ਬਲਰਾਜ ਸਵਰਾਜ ਵੀਰੇ ਵੀ ਉਹ ਵੱਜਦੀ ਹੈ ਨਾ ਥੋੜੀ ਜੀ,
ਮਾਂ ਮਸ਼ਹੂਰ ਤਾਂ ਕਹਿ ਹੀ ਸਕਦੇ ਆਪਾਂ।
ਹਾਂਜੀ।
ਘਾਟ ਵੱਜਦੀ ਹੈ। ਚਲੋ ਬਾਕੀ ਜੇ ਨੀਤਾਂ ਨੂੰ ਮੁਰਾਦਾਂ ਤੇ ਤੁਹਾਡੀ ਨੀਤ ਸੱਚੀ ਹੈ ਤਾਂ ਜੇ ਉਹ ਆਂਦੇ ਹੁੰਦੇ ਵੀ ਆਪਾਂ ਨਾ ਧੱਕਾ ਦੇ ਕੇ ਘਰੋਂ ਕੱਢੀਏ, ਜੇ ਉਹ ਲੈ ਕੇ ਗਿਆ ਤੇ ਉਹ ਫਿਰ 10 ਗੁਣਾ ਆਪਾਂ ਨੂੰ ਗਾਂਹ ਵਧਾ ਕੇ ਹੀ ਦਿੰਦਾ।
ਹਾਂਜੀ।
ਤੇ ਬਾਕੀ ਸਾਡੇ ਆਹ ਨਿੱਕੇ ਢਿੰਡੀ ਨੂੰ ਵੀ ਬੜਾ ਸ਼ੌਂਕ ਹੈ ਭਾਈ। ਇਹਦਾ ਨਾਂ ਕੀ ਹੈ ਬਾਈ ਕਾਂਗਾ ਸਾਹਿਬ?
ਇਹਦਾ ਨਾਮ ਹੈ ਹਰਗੁਣਜੋਤ।
ਹਰ ਗੁਣ।
ਅੱਗੇ ਤੇ ਯਾਰ ਚੰਗਾ ਭਲਾ ਸੀਗਾ, ਸਾਰੀ ਦਿਹਾੜੀ ਤੇ ਨੱਚਦਾ ਰਿਹਾ ਤੇ ਹੁਣ ਇਹਨੇ ਨੀਵੀਂ ਪਾਲੀ ਘੋੜਿਆਂ ਨੂੰ।
ਇਹ ਘੋੜਿਆਂ ਨਾਲ ਬਹੁਤ ਨਚਾਉਂਦਾ ਜੀ।
ਹਾਂ ਸਹੀ ਗੱਲ ਹੈ, ਸ਼ੌਂਕ ਇਹਨੂੰ ਪੂਰਾ ਹੈ। ਹੁਣ ਕਿੱਦਾਂ ਇਹ ਬਹਿੰਦਾ ਬੂੰਦਾ ਘੋੜੀ ਤੇ ਜਾਂ
ਇਹ
ਬਹਿ ਜਾਂਦਾ ਜੀ।
ਹੈ?
ਇਹ ਤਾਂ ਮੇਲੇ ਤੇ ਜਾਣ ਨੂੰ ਵੀ ਗਾਂ ਤਿਆਰ ਆ।
ਹਾਂ ਸੱਚ, ਹਾਂ ਮੇਲੇ ਵਾਲੀ ਗੱਲ ਰਹਿ ਗਈ ਸੀ ਆਪਣੀ
ਇਹ ਬਈ ਜਿਹੜੀ ਆਹ ਮਾਂ ਨੀ ਜਿਹਦੀ ਮਰੀ, ਤੇ ਉਹ ਘੋੜੀ ਤੇ ਇਕੱਲਾ ਬਹਿ ਕੇ ਝੂਟੇ ਲੈ ਲੈਂਦਾ।
ਜੀ। ਅੱਛਾ, ਇਹਦੀ ਜਿਹੜੀ ਮਾਂ ਸੀਗੀ ਜੀ।
ਘੋੜੀ ਵੀ ਬਹੁਤ ਸਿਆਣੀ ਸੀਗੀ ਤੇ ਹਾਂਜੀ, ਇਹ ਵੀ ਬਹੁਤ ਦਲੇਰ ਆ।
ਅੱਛਾ, ਆਹ ਜਿਹੜੀ ਬੱਚੀ ਹੈ,
ਕੱਲਾ ਲੈ ਲੈਂਦਾ ਸੀ, ਹਾਂਜੀ।
ਹਾਂ ਨਹੀਂ ਇਹ ਬੱਚੀ ਤੇ ਵੀ ਬਹਿ ਜਾਂਦਾ ਨਿੱਕੀ ਜੀ ਤੇ ਕਿ ਨਹੀਂ?
ਨਹੀਂ, ਬੱਚੀ ਤੇ ਨਹੀਂ, ਘੋੜੀ ਤੇ, ਹਾਂ, ਮਾਂ
ਬੱਚੀ ਤੇ ਨਿੱਕੀ ਦੀ ਮਾਂ ਤੇ ਜੀ।
ਆਹ ਮਾਂ।
ਤੇ ਬਹਿ ਕੇ ਝੂਟੇ ਲੈਂਦਾ ਰਿਹਾ।
ਓਕੇ। ਅੱਛਾ, ਮੇਲੇ ਵਾਲੀ ਗੱਲ ਮੈਂ ਕਰਨ ਲੱਗਾ ਸੀ ਸੱਜਣੋ, ਇੱਕ ਬੇਨਤੀ ਹੋਰ ਹੈ ਕਿ 18 ਤਰੀਕ ਨੂੰ ਜਿਹੜੀ ਮੰਡੀ ਜਗਰਾਉਂ ਦੀ ਲੱਗ ਰਹੀ ਹੈ ਨਾ, 14 ਤਰੀਕ ਤੋਂ ਸਟਾਰਟ ਹੈ ਮੰਡੀ, ਤੇ 18 ਤਰੀਕ ਨੂੰ ਤੁਹਾਨੂੰ ਘੋੜਾ ਇਹ ਮੰਡੀ ਦੇ ਵਿੱਚ ਵੀ ਵੇਖਣ ਨੂੰ ਮਿਲ ਜੂਗਾ। ਉੱਥੇ ਵੀ ਜਿਹੜੇ ਭਰਾਵਾਂ ਨੇ ਜਾਣਾ, ਜਿਹੜੇ ਵੀਡੀਓ ਦੇਖ ਰਹੇ ਹੋ, ਤੇ ਤੁਸੀਂ ਉੱਥੇ ਵੀ ਇਹ ਘੋੜੇ ਦੇ ਦਰਸ਼ਨ ਕਰ ਸਕਦੇ ਹੋ, ਜਾ ਕੇ ਲਾਈਵ ਵੇਖ ਸਕਦੇ ਹੋ। ਕਿਸੇ ਭਰਾ ਨੇ ਘੋੜੀਆਂ ਭਰਾਉਣੀਆਂ ਤੇ ਤੁਸੀਂ ਉੱਥੇ ਵੀ ਭਰਾਵਾਂ ਤੋਂ ਸਰਵਿਸ ਲੈ ਸਕਦੇ ਹੋ, ਨਾਲੇ ਘੋੜੇ ਦੇ ਦਰਸ਼ਨ ਕਰ ਲਿਓ, ਨਾਲੇ ਭਾਈ ਤੁਸੀਂ ਕੱਦ ਕਾਠ ਚੈੱਕ ਕਰ ਲਿਓ, ਘੋੜਾ ਚੈੱਕ ਕਰ ਲਿਓ, ਤੇ ਬਾਕੀ ਭਰਾਵਾਂ ਨੂੰ ਪਿਆਰ ਵੀ ਜ਼ਰੂਰ ਦਿਓ।
ਹਾਂ।
ਵੀਡੀਓ ਕਿਵੇਂ ਲੱਗੀ? ਬਹੁਤ ਹੀ ਜਲਦ ਇਦਾਂ ਦੀ ਵੀਡੀਓ ਲੈ ਕੇ ਇਦਾਂ ਦੇ।
ਬਾਕੀ ਸੁੱਖ ਇੱਕ ਗੱਲ ਹੋਰ ਆ ਵੀਰ, ਜੇ ਕਿਸੇ ਨੇ ਘੋੜੀ ਭਰਾਉਣੀ ਹੈ ਕਿ ਨਾ, ਪਹਿਲਾਂ ਆਣ ਕੇ ਦੇਖੇ
ਜੀ ਜੀ ਬਾਈ। ਬਿਲਕੁਲ,
ਵੀ ਵਾਕਈ ਜਿੰਨਾ ਆਪਾਂ ਜੋ ਕੁਛ ਕਿਹਾ ਵਾ ਉਹੀ ਚੀਜ਼ ਹੈ ਨਾ।
ਹਾਂ ਜੀ ਸਹੀ ਗੱਲ, ਬਿਲਕੁਲ ਰਾਈਟ ਹੈ।
ਹਾਂਜੀ।
ਸੋ ਉਹੀ ਗੱਲ, ਹਾਂ ਜੀ, ਨਾਲੇ ਬੰਦੇ ਦਾ ਸ਼ੱਕ ਨਿਕਲ ਜਾਂਦਾ, ਨਾਲੇ ਬੰਦੇ ਦਾ ਪਿਆਰ ਵੱਧਦਾ।
ਕਿਉਂਕਿ ਫੋਨ ਤੇ ਹੋਰ ਗੱਲ ਹੁੰਦੀ ਆ, ਆਣ ਕੇ ਅੱਖੀ ਦੇਖ ਕੇ ਹੋਰ ਗੱਲ ਹੁੰਦੀ ਆ। ਜੀ ਜੀ।
ਆਉਣ ਤੇ ਮੰਨ ਲਓ ਜੇ ਆਪਾਂ 31,000 ਰੁਪਈਆ ਭਰਨਾ ਤੇ ਜੇ 500,000 ਦਾ ਤੇਲ ਲੱਗ ਵੀ ਜਾਊਗਾ ਤੇ ਉਹਦਾ ਕੋਈ ਹਨਾ, ਉਹਨਾਂ ਦੇ ਭਰਾਵਾਂ ਨੇ ਉਸ ਤੋਂ ਵੱਧ ਤੁਹਾਡਾ ਮਾਣ ਤਾਣ ਵੀ ਕਰ ਦੇਣਾ।
ਹਾਂਜੀ।
ਇੱਕ ਵਾਰੀ ਗੇੜਾ ਜ਼ਰੂਰ ਮਾਰਿਓ। ਸੋ ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗਾ ਇਹ ਸੋਹਣਾ ਨਗੀਨਾ ਸਵਰਾਜ, ਤੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਸੱਜਣੋ। ਕਿਵੇਂ ਲੱਗੀ ਵੀਡੀਓ ਜਰੂਰ ਪਿਆਰ ਦਿਓ, ਸ਼ੇਅਰ ਜਰੂਰ ਮਾਰ ਦਿਓ, ਘੋੜੀਆਂ ਭਰਾਉਣੀਆਂ ਦੇ ਬਾਈ ਦੇ ਨਾਲ ਸੰਪਰਕ ਕਰ ਲਿਓ। ਬਹੁਤ ਬਹੁਤ ਧੰਨਵਾਦ, ਸ਼ਾਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।